ਤੁਸੀਂ ਆਪ ਵੀ ਮੀਡੀਆ 'ਚ ਕੰਮ ਕਰਦੇ ਰਹਿੰਦੇ ਹੋ, ਜ਼ਿਆਦਾਤਰ ਇਹੀ ਹੁੰਦਾ ਸਾਡੀਆਂ ਗਲੀਆਂ ਰਹਿ ਗਈਆਂ, ਸਾਡੀਆਂ ਨਾਲੀਆਂ ਰਹਿ ਗਈਆਂ। ਇਹ ਮੈਨੂੰ ਲੱਗਦਾ ਨਹੀਂ ਮੁੱਦੇ ਹੈਗੇ ਆ। ਮੇਰਾ ਪਿੰਡ ਤਲਵੰਡੀ ਕਲਾਂ। ਇਸ ਪਿੰਡ ਦੇ ਵਿੱਚ ਚਲੋ ਗਲੀਆਂ ਨਾਲੀਆਂ ਦਾ ਸਰਪੰਚ ਦਾ ਪਹਿਲਾ ਮੁੱਦਾ ਹੁੰਦਾ ਕਿ ਗਲੀਆਂ ਨਾਲੀਆਂ ਬਣਨੀਆਂ। ਇਹ ਸੱਠ ਸੱਤਰ ਸਾਲ ਤੋਂ ਮੈਨੂੰ ਲੱਗਦਾ ਨਹੀਂ ਸਰਕਾਰਾਂ ਨੇ ਆਪਾਂ ਨੂੰ ਗਲੀਆਂ ਨਾਲੀਆਂ 'ਚ ਉਲਝਾਇਆ ਪਿਆ ਆ। ਇਹ ਆਪਣੇ ਮੁੱਦੇ ਨਹੀਂ। ਬੱਚਿਆਂ ਦੀ ਐਜੂਕੇਸ਼ਨ ਅਤੇ ਬੱਚਿਆਂ ਨੂੰ ਖੇਡਾਂ ਵੱਲੋਂ ਪ੍ਰੇਰਿਤ ਕਰਨਾ ਸਰਪੰਚਾਂ ਦੇ ਪਹਿਲੇ ਇਹ ਮੁੱਦੇ ਹੁੰਦੇ ਆ, ਨਾ ਕਿ ਆਪਾਂ ਗਲੀਆਂ ਨਾਲੀ 'ਚ ਉਲਝੇ ਰਹੀਏ ਵੀ ਇਹ ਤਾਂ ਸੱਠ ਸੱਤਰ ਸਾਲ ਤੋਂ ਬਣਦੀਆਂ ਹਾਲੇ ਤੱਕ ਬਣੀਆਂ ਨਹੀਂ, ਮੈਨੂੰ ਲੱਗਦਾ ਨਹੀਂ ਕਿਸੇ ਸਰਕਾਰ ਦੇ ਵਿੱਚ ਪੂਰੀਆਂ ਹੋਈਆਂ।
ਔਰ ਹਰ ਕੋਈ ਵੀ ਸਰਪੰਚ ਦਾ ਕਿਹਾ ਜਾਂਦਾ ਵਾ ਵੀ ਹਾਂਜੀ, ਅਸੀਂ ਐਜੂਕੇਸ਼ਨ ਵੱਲ ਧਿਆਨ ਦੇਵਾਂਗੇ, ਅਸੀਂ ਹੈਲਥ ਵੱਲ ਧਿਆਨ ਦੇਵਾਂਗੇ, ਠੀਕ ਹੈ। ਕਾਫੀ ਯਾਨੀ ਮੁੱਦਿਆਂ ਤੇ ਗੱਲ ਕੀਤੀ ਜਾਂਦੀ ਹੈ, ਸਿਰਫ ਧਿਆਨ ਦੇਣ ਦੀ ਗੱਲ ਹੈ। ਐਕਚੁਅਲ ਗਰਾਊਂਡ ਲੈਵਲ ਦੇ ਵਿੱਚ ਦੇਖਿਆ ਜਾਵੇ, ਜ਼ਮੀਨੀ ਪੱਧਰ ਤੇ ਦੇਖਿਆ ਜਾਵੇ, ਕੰਮ ਹੁੰਦੇ ਨੇ। ਜ਼ਰੂਰੀ ਤਾਂ ਨਹੀਂ ਵੀ ਪੰਚ ਰਹਿ ਕੇ ਆਪਾਂ ਸੇਵਾ ਕਰ ਸਕਦੇ, ਪੰਚ ਤੋਂ ਪਹਿਲਾਂ ਵੀ ਤੁਸੀਂ ਸੇਵਾ ਕਰ ਸਕਦੇ ਨੇ। ਜੇ ਨਸ਼ਾ ਤੁਹਾਨੂੰ ਪਤਾ ਪਿੰਡ ਦੇ ਵਿੱਚ ਵਿਕਦਾ ਪਿਆ ਵਾ, ਉਸ ਨੂੰ ਕਦੇ ਰੋਕਥਾਮ ਦੀ ਕੋਸ਼ਿਸ਼ ਕੀਤੀ ਤੁਸੀਂ?
ਸਰ, ਗੱਲ ਥੋੜ੍ਹੀ ਬੜੀ ਜੈਨੂਅਨ ਗੱਲ ਆ ਇਹ ਵੀ ਗੱਲਾਂ ਕਰ ਜਾਂਦੇ ਨੇ ਪਰ ਹੁੰਦਾ ਕੁਛ ਨਹੀਂ ਹੈਗਾ। ਇਹ ਗੱਲ ਥੋੜ੍ਹੀ ਬਹੁਤ ਜ਼ਿਆਦਾ ਵਾ। ਸਾਡੀਆਂ ਆਏ ਦਿਨ ਹੀ ਕੋਈ ਨਾ ਕੋਈ ਖਬਰਾਂ ਲੱਗ ਰਹੀਆਂ ਨਸ਼ੇ ਦੇ ਖਿਲਾਫ। ਜਿੰਨਾ ਅਸੀਂ ਨਸ਼ੇ ਦੇ ਖਿਲਾਫ ਲੜੇ ਹਾਂ ਅਤੇ ਮੈਨੂੰ ਲੱਗਦਾ ਨਹੀਂ ਕੋਈ ਲੜਿਆ ਹੋਊਗਾ। ਅਸੀਂ ਲੋਕਾਂ ਤੋਂ ਡਾਂਗਾਂ ਵੀ ਚੱਲੀਆਂ ਸਾਡੀਆਂ, ਸੋਟੀਆਂ ਵੀ ਚੱਲੀਆਂ, ਸਾਡਾ ਬਹੁਤ ਵਿਰੋਧ ਹੋਇਆ ਆ। ਅਸੀਂ ਸੀ ਪੀ ਕੋਲ ਵੀ ਜਾ ਕੇ ਦਰਖਾਸਤਾਂ ਦਿੱਤੀਆਂ ਨੇ ਬੁੱਧ, ਪਰ ਜਦੋਂ ਸਰਕਾਰਾਂ ਨਿਕੰਮੀਆਂ ਸੀਗੀਆਂ ਪਿਛਲੇ ਕਾਂਗਰਸ ਸਮੇਂ ਅਤੇ ਨਹੀਂ ਸਾਥ ਮਿਲਿਆ ਪੂਰਾ, ਆਪਾਂ ਫਿਰ ਤੁਹਾਨੂੰ ਪਤਾ ਆਪਾਂ ਆਪਾਂ ਬੱਚੇ ਵਾਲੇ ਹਾਂ, ਕਿਤੇ ਨਾ ਕਿਤੇ ਤਾਂ ਥੋੜ੍ਹਾ ਸੋਚਣਾ ਹੀ ਪੈਂਦਾ। ਜਿਹੜਾ ਭਵਿੱਖ ਉਹਨਾਂ ਦਾ, ਵੱਡੇ ਮੰਤਰੀ ਬਣਦੇ ਨੇ, ਅਫਸਰ ਬਣਦੇ ਨੇ, ਜੇ ਆਪਾਂ ਉਹਨਾਂ ਵੱਲ ਧਿਆਨ ਦੇਵਾਂਗੇ ਤਾਂ ਸਮਝ ਲਓ ਆਪਣਾ ਕੁਛ ਨਹੀਂ ਹੈਗਾ। ਅਸੀਂ ਹੁਣ ਵੀ ਪੂਰੇ ਫੁੱਲ ਖਿਲਾਫ ਆ। ਅਸੀਂ ਤਾਂ ਇਹੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਨਸ਼ਾ ਵੇਚਣਾ ਬੜੀ ਮਾੜੀ ਗੱਲ ਆ ਇਹ, ਕਿਉਂਕਿ ਜੇ ਅੱਜ ਕਿਸੇ ਦੇ ਬੱਚੇ ਨੂੰ ਤੁਸੀਂ ਨਸ਼ਾ ਲਾਉਂਦੇ ਹੋ, ਕੱਲ੍ਹ ਨੂੰ ਉਹ ਅੱਗ ਤੁਹਾਡੇ ਘਰੇ ਵੀ ਚੱਲ ਲੱਗਣੀ ਆ। ਕਿਉਂਕਿ ਇਹਦੇ ਨਾਲ ਪਤਾ ਕੀ ਆ, ਜ਼ਿਆਦਾਤਰ ਤਾਂ ਉਹਨਾਂ ਦੇ ਆਪਦੇ ਬੱਚੇ ਵੀ ਪੀਂਦੇ ਨੇ। ਜ਼ਿਆਦਾਤਰ ਤਾਂ ਨਸ਼ੇ ਜਿਹੜੇ ਵੇਚਦੇ ਉਹਨਾਂ ਦੇ ਆਪਦੇ ਬੱਚੇ ਵੀ ਪੀਂਦੇ ਨੇ, ਉਹਨਾਂ ਦੇ ਬੱਚੇ ਆਪਦੇ ਵੀ ਪੀ ਰਹੇ ਨੇ, ਉਹਨਾਂ ਦੇ ਬੱਚੇ ਜਿਹੜੇ ਨਸ਼ਾ ਆਪ ਵੀ ਪੀ ਰਹੇ, ਵੇਚਦੇ ਅਤੇ ਆਪ ਪੀਂਦੇ ਵੀ ਨੇ ਉਹ। ਅਤੇ ਦੂਜਾ ਨੰਬਰ ਇਹ ਆ ਕਿ ਜ਼ਿਆਦਾ ਤਾਂ ਸਰਪੰਚਾਂ ਨੂੰ, ਜਿਹੜੇ ਪੁਰਾਣੇ ਸਰਪੰਚ ਸੀ ਉਹਨਾਂ ਨੇ ਜ਼ਿਆਦਾ ਪ੍ਰਭਾਵਿਤ, ਚਾਹੇ ਤੁਹਾਡਾ ਵੀ ਬੜਾ ਧੰਨਵਾਦ ਆ ਕਿ ਤੁਸੀਂ ਇਹ ਘਰ ਘਰ ਜਾ ਕੇ ਇਕੱਲੇ ਇਕੱਲੇ ਦਾ ਪ੍ਰੇਰਿਤ ਕਰ ਰਹੇ ਹੋ ਨਸ਼ੇ ਤੋਂ, ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਇਹੋ ਜਿਹੇ ਪ੍ਰੈਸ ਰਿਪੋਰਟਰ ਹੋਰ ਹੋਣ ਅਤੇ ਮੈਨੂੰ ਲੱਗਦਾ ਵੀ ਜੇ ਉੱਪਰ ਤੱਕ ਗੱਲਾਂ ਪਹੁੰਚਾਈਆਂ ਜਾਣ ਤਾਂ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਹੋਣ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗੂਗਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨ ਸਿੰਘ ਔਲਖ। ਇਸ ਵਕਤ ਅਸੀਂ ਤਲਵੰਡੀ ਪਿੰਡ ਵਿੱਚ ਮੌਜੂਦ ਹਾਂ, ਜਿੱਥੇ ਕਿ ਸਾਡੇ ਨਾਲ ਪੰਚ ਜੋਰਾ ਸਿੰਘ ਜੀ ਮੌਜੂਦ ਨੇ ਔਰ ਬਲਾਕ ਪ੍ਰਧਾਨ ਵੀ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਅ, ਮੁੱਦਿਆਂ ਨੂੰ ਲੈ ਕੇ, ਵਿਕਾਸ ਦੇ ਮੁੱਦਿਆਂ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ ਤੇ ਹੋਰ ਵੀ ਕਾਫੀ ਮੁੱਦੇ ਨੇ, ਉਹਨਾਂ ਨਾਲ ਵੀ ਕਰਾਂਗੇ ਗੱਲਬਾਤ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਸਭ ਤੋਂ ਪਹਿਲਾਂ ਸਰ ਜੀ, ਅ, ਵਿਕਾਸਾਂ ਦੀ ਗੱਲ ਕਰੀਏ, ਇੱਥੇ ਵਿਕਾਸ ਜਿਹੜੇ ਕਿ ਕਿਹੜੇ ਕਿਹੜੇ ਹੋਏ ਨੇ, ਪਹਿਲਾਂ ਪਹਿਲਾਂ ਹੋਏ ਦੀ ਗੱਲ ਕਰੀਏ ਆਪਾਂ।
ਸਰ, ਮੇਰਾ ਪਿੰਡ ਤਲਵੰਡੀ ਕਲਾਂ। ਇਸ ਪਿੰਡ ਦੇ ਵਿੱਚ ਚਲੋ ਗਲੀਆਂ ਨਾਲੀਆਂ ਦਾ ਸਰਪੰਚ ਦਾ ਪਹਿਲਾ ਮੁੱਦਾ ਹੁੰਦਾ ਕਿ ਗਲੀਆਂ ਨਾਲੀਆਂ ਬਣਨੀਆਂ। ਇਹ ਸੱਠ ਸੱਤਰ ਸਾਲ ਤੋਂ ਮੈਨੂੰ ਲੱਗਦਾ ਨਹੀਂ ਸਰਕਾਰਾਂ ਨੇ ਆਪਾਂ ਨੂੰ ਗਲੀਆਂ ਨਾਲੀਆਂ 'ਚ ਉਲਝਾਇਆ ਪਿਆ ਆ। ਇਹ ਆਪਣੇ ਮੁੱਦੇ ਨਹੀਂ ਹੈਗੇ, ਅਸਲ ਵਿੱਚ ਮੁੱਦੇ ਨੇ। ਮੁੱਦੇ ਆਪਣੇ ਇਹ ਨੇ ਕਿ ਬੱਚਿਆਂ ਦੀ ਐਜੂਕੇਸ਼ਨ ਅਤੇ ਬੱਚਿਆਂ ਨੂੰ ਖੇਡਾਂ ਵੱਲ ਨੂੰ ਪ੍ਰੇਰਿਤ ਕਰਨਾ। ਸਰਪੰਚਾਂ ਦੇ ਪਹਿਲੇ ਇਹ ਮੁੱਦੇ ਹੁੰਦੇ ਆ, ਨਾ ਕਿ ਆਪਾਂ ਗਲੀਆਂ ਨਾਲੀ 'ਚ ਉਲਝੇ ਰਹੀਏ ਵੀ ਇਹ ਤਾਂ ਸੱਠ ਸੱਤਰ ਸਾਲ ਤੋਂ ਬਣਦੀਆਂ, ਹਾਲੇ ਤੱਕ ਬਣੀਆਂ ਨਹੀਂ ਗੀਆਂ। ਮੈਨੂੰ ਲੱਗਦਾ ਨਹੀਂ ਕਿਸੇ ਸਰਕਾਰ ਦੇ ਵਿੱਚ ਪੂਰੀਆਂ ਹੋਈਆਂ ਨੇ। ਤੁਸੀਂ ਆਪ ਵੀ ਮੀਡੀਆ 'ਚ ਕੰਮ ਫਿਰਦੇ ਰਹਿੰਦੇ ਹੋ, ਜ਼ਿਆਦਾਤਰ ਇਹੀ ਹੁੰਦਾ ਸਾਡੀਆਂ ਗਲੀਆਂ ਰਹਿੰਦੀਆਂ, ਸਾਡੀਆਂ ਨਾਲੀਆਂ ਰਹਿੰਦੀਆਂ। ਇਹ ਮੈਨੂੰ ਲੱਗਦਾ ਨਹੀਂ ਮੁੱਦੇ ਹੈਗੇ ਆ। ਆਪਣੇ ਮੁੱਦੇ ਹੈਗੇ ਜਿਹੜੇ ਵੀ ਨਸ਼ਿਆਂ ਤੋਂ ਬੱਚਿਆਂ ਨੂੰ ਰਹਿਤ ਕਰਨਾ ਔਰ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਆ ਸਕੂਲ, ਅਤੇ ਜਿਵੇਂ ਤਲਵੰਡੀ ਵਿੱਚ ਕਲਾਂ ਵਿੱਚ ਲਾ ਲਓ, ਤਾਂ ਮੈਨੂੰ ਨਹੀਂ ਲੱਗਦਾ ਇੱਥੇ ਟੀਚਰ ਪੂਰੇ ਹੋਣਗੇ। ਉਹ ਉਹ ਪੰਜ ਸਾਲ ਸਰਪੰਚੀ ਕੀਤੀ ਆ, ਪਿਛਲੇ ਸਰਪੰਚਾਂ ਵੀ ਕੀਤੀ ਆ, ਕਿਸੇ ਨੇ ਸਰ- ਸਕੂਲ ਵੱਲ ਨਹੀਂ ਦੇਖਿਆ ਹੈਗਾ। ਅਤੇ ਸਾਡੀ ਇਹੀ ਕੋਸ਼ਿਸ਼ ਆ ਕਿ ਵੀ ਅਸੀਂ ਸਕੂਲ ਦੇ ਵਿੱਚ ਜਿਹੜੇ ਟੀਚਰ ਘਟੇ ਨੇ, ਉਹ ਅਸੀਂ ਬੀ ਡੀ ਓ ਸਾਹਿਬ ਕੋਲ ਜਾ ਕੇ, ਐਮ ਐਲ ਸਾਹਿਬ ਕੋਲ ਬੇਨਤੀ ਕਰਾਂਗੇ ਸਾਡੇ ਸਕੂਲ ਦੇ ਵਿੱਚ ਟੀਚਰ ਪੂਰੇ ਕਰੇ ਜਾਣ ਔਰ ਐਜੂਕੇਸ਼ਨ ਵੱਲ ਵੱਧ ਧਿਆਨ ਦਿੱਤਾ ਜਾਵੇ।
ਗੱਲ ਤਾਂ ਬੜੀ ਸਿਆਣੀ ਕੀਤੀ ਹੈ ਕਿ ਅ, ਗਲੀਆਂ ਨਾਲੀਆਂ ਤੱਕ ਹੀ ਆਪਾਂ ਸੀਮਿਤ ਰਹਿ ਗਏ ਹਾਂ ਔਰ ਹਰ ਇੱਕ ਕੋਈ ਵੀ ਸਰਪੰਚ ਆ, ਕਿਹਾ ਜਾਂਦਾ ਵਾ ਵੀ ਹਾਂਜੀ, ਅਸੀਂ ਐਜੂਕੇਸ਼ਨ ਵੱਲ ਧਿਆਨ ਦੇਵਾਂਗੇ, ਅਸੀਂ ਹੈਲਥ ਵੱਲ ਧਿਆਨ ਦੇਵਾਂਗੇ, ਠੀਕ ਹੈ, ਕਾਫੀ ਯਾਨੀ ਮੁੱਦਿਆਂ ਤੇ ਗੱਲ ਕੀਤੀ ਜਾਂਦੀ ਹੈ। ਸਿਰਫ ਧਿਆਨ ਦੇਣ ਦੀ ਗੱਲ ਹੈ, ਐਕਚੁਅਲ ਗਰਾਊਂਡ ਲੈਵਲ ਦੇ ਵਿੱਚ ਦੇਖਿਆ ਜਾਵੇ, ਜ਼ਮੀਨੀ ਪੱਧਰ ਤੇ ਦੇਖਿਆ ਜਾਵੇ, ਉਹ ਕੰਮ ਹੁੰਦੇ ਨੇ, ਕੀ ਲੱਗਦਾ?
ਨਹੀਂ ਸਰ, ਗੱਲ ਥੋੜ੍ਹੀ ਬੜੀ ਜੈਨੂਅਨ ਗੱਲ ਆ ਇਹ ਵੀ ਗੱਲਾਂ ਕਰ ਜਾਂਦੇ ਨੇ ਪਰ ਹੁੰਦਾ ਕੁਛ ਨਹੀਂ ਹੈਗਾ। ਇਹ ਗੱਲ ਥੋੜ੍ਹੀ ਬਹੁਤ ਜ਼ਿਆਦਾ ਵਾ ਅਤੇ ਪਰ ਆਪਾਂ ਕੋਸ਼ਿਸ਼ ਕਰਾਂਗੇ, ਜਿੰਨੀ ਹੋਈ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਅਸੀਂ ਜ਼ਿਆਦਾਤਰ ਬੱਚਿਆਂ ਵੱਲ ਧਿਆਨ ਦੇਈਏ, ਕਿਉਂਕਿ ਬੱਚੇ ਹੀ ਨੇ ਆਪਣੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਭਵਿੱਖ ਆ ਉਹਨਾਂ ਦਾ, ਵੱਡੇ ਮੰਤਰੀ ਬਣਦੇ ਨੇ, ਅਫਸਰ ਬਣਦੇ ਨੇ। ਜੇ ਆਪਾਂ ਉਹਨਾਂ ਵੱਲ ਧਿਆਨ ਦੇਵਾਂਗੇ ਤਾਂ ਸਮਝ ਲਓ ਆਪਣਾ ਕੁਛ ਨਹੀਂ ਹੈਗਾ, ਕਿਉਂਕਿ ਉਹਨਾਂ ਨੇ ਹੀ ਸਾਰਾ ਆਪਣਾ ਘਰ ਤੋਂ ਲੈ ਕੇ ਉੱਪਰ ਤੱਕ ਸਿਸਟਮ ਆਉਣਾ, ਉਹਨਾਂ ਨੂੰ ਲੋਡ ਕਰਨਾ, ਬੱਚਿਆਂ ਨੂੰ ਲੋਡ ਕਰਨਾ, ਜੇ ਆਪਣੇ ਬੱਚੇ ਸਹੀ ਨੇ। ਅਤੇ ਜੇ ਬੱਚਾ ਵਧੀਆ ਤਾਂ ਉਹ ਆਪਣੀਆਂ ਗਲੀਆਂ ਵੀ ਆਪ ਬਣਾ ਲੂਗਾ, ਅਤੇ ਜੇ ਬੱਚੇ ਆਪਣੇ ਪੜ੍ਹੇ ਲਿਖੇ ਨੇ ਤਾਂ ਪਿੰਡ ਦਾ ਵਿਕਾਸ ਵੀ ਹੋ ਜਾਊਗਾ। ਜੇ ਆਪਣੇ ਬੱਚੇ ਉੱਥੇ ਨਸ਼ਿਆਂ 'ਚ ਖੁੱਭੇ ਰਹੇ ਤਾਂ ਫਿਰ ਸਮਝ ਲਓ ਮੈਨੂੰ ਤਾਂ ਲੱਗਦਾ ਨਹੀਂ ਵੀ ਕੁਛ ਪਿੰਡ ਦਾ ਵਿਕਾਸ ਹੋਊਗਾ ਤਾਂ ਭਲਾ ਹੋਊਗਾ ਪਿੰਡ ਦਾ।
ਆਪਾਂ ਹੁਣ ਉਹਦੇ ਤੁਸੀਂ ਪੰਚ ਹੋ, ਠੀਕ ਹੈ ਜੀ, ਜ਼ਰੂਰੀ ਤਾਂ ਨਹੀਂ ਵੀ ਪੰਚ ਰਹਿ ਕੇ ਆਪਾਂ ਸੇਵਾ ਕਰ ਸਕਦੇ, ਪੰਚ ਤੋਂ ਪਹਿਲਾਂ ਵੀ ਤੁਸੀਂ ਸੇਵਾ ਕਰ ਸਕਦੇ ਨੇ। ਜੇ ਨਸ਼ਾ ਤੁਹਾਨੂੰ ਪਤਾ ਪਿੰਡ ਦੇ ਵਿੱਚ ਵਿਕਦਾ ਪਿਆ ਵਾ, ਉਸ ਨੂੰ ਕਦੇ ਰੋਕਥਾਮ ਦੀ ਕੋਸ਼ਿਸ਼ ਕੀਤੀ ਤੁਸੀਂ?
ਸਰ, ਤੁਸੀਂ ਤਾਂ ਮੈਨੂੰ ਲੱਗਦਾ ਪਿੰਡ 'ਚ ਪਹਿਲੀ ਵਾਰੀ ਆਏ ਹੋ। ਆਪਣੇ ਏਟੀ ਨਿਊਜ਼ ਆ, ਦੈਨਿਕ ਭਾਸਕਰ ਆ, ਅਤੇ ਸਾਡੀਆਂ ਆਏ ਦਿਨ ਹੀ ਕੋਈ ਨਾ ਕੋਈ ਖਬਰਾਂ ਲੱਗ ਰਹੀਆਂ ਨਸ਼ੇ ਦੇ ਖਿਲਾਫ। ਜਿੰਨਾ ਅਸੀਂ ਨਸ਼ੇ ਦੇ ਖਿਲਾਫ ਲੜੇ ਹਾਂ, ਅਤੇ ਮੈਨੂੰ ਲੱਗਦਾ ਨਹੀਂ ਕੋਈ ਲੜਿਆ ਹੋਊਗਾ। ਅਸੀਂ ਲੋਕਾਂ ਤੋਂ ਡਾਂਗਾਂ ਵੀ ਚੱਲੀਆਂ ਸਾਡੀਆਂ, ਸੋਟੀਆਂ ਵੀ ਚੱਲੀਆਂ, ਸਾਡਾ ਬਹੁਤ ਵਿਰੋਧ ਹੋਇਆ ਆ। ਅਸੀਂ ਸੀ ਪੀ ਕੋਲ ਵੀ ਜਾ ਕੇ ਦਰਖਾਸਤਾਂ ਦਿੱਤੀਆਂ ਨੇ ਬੁੱਧ, ਪਰ ਜਦੋਂ ਸਰਕਾਰਾਂ ਨਿਕੰਮੀਆਂ ਸੀਗੀਆਂ ਪਿਛਲੇ ਕਾਂਗਰਸ ਸਮੇਂ ਤੇ ਨਹੀਂ ਸਾਥ ਮਿਲਿਆ ਪੂਰਾ, ਆਪਾਂ ਫਿਰ ਤੁਹਾਨੂੰ ਪਤਾ ਆਪਾਂ ਆਪਾਂ ਬੱਚੇ ਵਾਲੇ ਆ, ਕਿਤੇ ਨਾ ਕਿਤੇ ਤਾਂ ਥੋੜ੍ਹਾ ਸੋਚਣਾ ਹੀ ਪੈਂਦਾ।
ਢਾਈ ਤਿੰਨ ਸਾਲ ਹੋ ਗਏ ਸਰਕਾਰਾਂ ਨੂੰ, ਠੀਕ ਹੈ ਜੀ, ਹੁਣ ਰਹਿ ਕਿੰਨੇ ਗਏ, ਕਿੰਨੇ ਸਾਲ ਰਹਿ ਗਏ? ਇੰਨੇ ਕਿ ਦੋ ਢਾਈ ਸਾਲ ਤਿੰਨ ਸਾਲ ਦੇ ਵਿੱਚ ਕੀ ਲੱਗਦਾ ਸਰਕਾਰਾਂ ਜਿੱਥੇ ਪਹਿਲਾਂ ਕੰਮ ਨਹੀਂ ਕੀਤੇ ਹੁਣ ਕੰਮ ਹੋ ਜਾਣਗੇ?
ਹਾਂ ਸਰ, ਲੱਗਦਾ ਕਿ ਜਿਹੜੇ ਤਾਂ ਸਰਪੰਚ ਸੀਗੇ, ਕਿਉਂਕਿ ਹਮੇਸ਼ਾ ਹੀ ਸਰਪੰਚ ਕੋਲ ਹੀ ਕੋਈ ਮੁੱਦਾ ਆਉਣਾ ਹੁੰਦਾ ਹੈ, ਜਿੱਥੇ ਸਰਪੰਚ ਮੋਹਤਬਰ ਬੰਦੇ ਕੋਲ, ਜਦੋਂ ਮੋਹਤਬਰ ਬੰਦੇ ਕੋਲ ਅਸੀਂ ਦਰਖਾਸਤ ਦੇ ਆਏ, ਸੀ ਪੀ ਕੋਲ ਜਾ ਕੇ, ਐਸ ਐਚ ਓ ਕੋਲ ਜਾਂ ਡਿਪਟੀ ਕੋਲ, ਐਸ ਪੀ ਕੋਲ, ਤੇ ਜੇ ਦਰਖਾਸਤ ਉਹ ਸਾਡੇ ਕੋਲ ਨਹੀਂ ਆਉਣੀ ਹੈਗੀ, ਉਹ ਸਿੱਧੀ ਸਰਪੰਚ ਕੋਲ ਜਾਣੀ, ਸਰਪੰਚ ਕੋਲ ਜਾਣੀ ਆ। ਸਰਪੰਚ ਨੇ ਕਹਤਾ ਵੀ ਠੀਕ ਆ, ਜੇ ਨਹੀਂ ਇਹ ਬੰਦਾ ਸਹੀ ਆ, ਉੱਥੇ ਤੇਰੇ ਮੇਰੇ ਵਰਗਾ ਬੰਦਾ ਕੁਛ ਨਹੀਂ ਕਰ ਸਕਦਾ। ਤੇ ਉਹੀ ਜੇ ਸਰਪੰਚ ਨੇ ਠੋਕ ਕੇ ਕਿਹਾ ਵੀ ਨਹੀਂ, ਇਹ ਬੰਦੇ 'ਤੇ ਕਾਰਵਾਈ ਹੋਣੀ ਚਾਹੀਦੀ ਹੈ, ਇਹ ਬੰਦਾ ਨਸ਼ਾ ਵੇਚਦਾ ਹੈ। ਹੁਣ ਉਸੇ ਤਰ੍ਹਾਂ ਅਸੀਂ ਹੁਣ ਮੁਹਿੰਮ ਸ਼ੁਰੂ ਕਰਾਂਗੇ, ਪਿੰਡ ਦੇ ਜਿੰਨੇ ਏਰੀਆ ਦੇ ਸਰਪੰਚ ਸਾਰਿਆਂ ਨੂੰ ਇਕੱਠੇ ਕਰਕੇ ਸੀ ਪੀ ਕੋਲ ਜਾ ਕੇ ਪੇਸ਼ ਹੋਵਾਂਗੇ, ਐਸ ਐਚ ਓ ਨੂੰ ਲਿਖਤੀ ਦੇਵਾਂਗੇ ਵੀ ਇਹ ਜਿਹੜੇ ਬੰਦੇ ਨਸ਼ਾ ਵੇਚਦੇ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ। ਜੇ ਤਾਂ ਸਾਨੂੰ ਵਾਰਨਿੰਗ ਦੇਣਾ ਸੁਧਰਦੇ ਤਾਂ ਬਹੁਤ ਵਧੀਆ ਗੱਲ ਆ, ਜੇ ਨਹੀਂ ਸੁਧਰਨਗੇ ਜੇ ਨਹੀਂ ਸੁਧਰਨਗੇ ਤੇ ਫਿਰ ਉਹਨਾਂ 'ਤੇ ਅਸੀਂ ਪੰਚਾਇਤ ਪੂਰੀ ਜਾ ਕੇ ਕੋਲ ਖੜ੍ਹ ਕੇ ਕਾਰਵਾਈ ਕਰਾਵਾਂਗੇ।
ਪਹਿਲਾਂ ਵੀ ਤੁਸੀਂ ਪੇਸ਼ ਹੋਏ ਹੋ, ਪਹਿਲਾਂ ਕੀ ਤੁਹਾਨੂੰ ਰਿਸਪੌਂਸ ਮਿਲਿਆ ਵਾ? ਠੀਕ ਹੈ, ਤੁਹਾਨੂੰ ਨਹੀਂ ਲੱਗਦਾ ਅਗਰ ਕੋਈ ਪ੍ਰਸ਼ਾਸਨ ਨਹੀਂ ਸਾਥ ਦੇ ਰਿਹਾ, ਤੁਸੀਂ ਕੋਈ ਆਪਣੇ ਪੱਧਰ ਤੇ ਕੋਈ ਇਸ ਤਰ੍ਹਾਂ ਦਾ ਕੰਮ ਕਦਮ ਚੱਕਿਆ ਜਾਵੇ ਤਾਂ ਕਿ ਜਿਹੜਾ ਨਸ਼ੇ ਨੂੰ ਰੋਕਥਾਮ ਹੋਵੇ?
ਅਸੀਂ ਨੇ ਇੱਕ ਕਦਮ ਚੱਕਿਆ ਸੀਗਾ, ਉਹਦੇ ਵਿੱਚ ਕਦਮ ਚੱਕਣ ਨਾਲ ਅਸੀਂ ਇੱਥੇ ਪਿੰਡ ਦੇ ਵਿੱਚ ਮੀਡੀਆ ਬੁਲਾਇਆ, ਸਾਰੇ ਬੰਦੇ ਇਕੱਠੇ ਕੀਤੇ ਅਤੇ ਗਰਾਊਂਡ ਦੇ ਵਿੱਚ ਇੱਕ ਅਸੀਂ ਰੱਖਿਆ ਆਯੋਜਨ ਵੀ ਸਾਰੇ ਪਿੰਡ ਨੂੰ ਸੱਦਾ ਜੀ, ਪਿੰਡ ਪੂਰਾ ਪਹੁੰਚੇ ਉੱਥੇ ਅਤੇ ਐਸ ਐਚ ਓ ਸਾਹਿਬ ਆਏ ਅਤੇ ਡਿਪਟੀ ਸਾਹਿਬ ਆਏ ਇੱਥੇ, ਉਹਨਾਂ ਨੇ ਸਾਤੋਂ ਪੁੱਛੇ ਵੀ ਕਿਹੜੇ ਕਿਹੜੇ ਬੰਦੇ ਵੇਚਦੇ ਆ। ਚਲੋ ਉਹਨਾਂ ਨੇ ਆਪਣੀ ਜਿੰਨੀ ਸੀਗੀ ਉਹ ਲਿਆ ਕੇ ਟੀਮ ਸਾਡੇ ਨਾਲ, ਅਸੀਂ ਨਾਲ ਗਏ ਘਰੇ, ਘਰ ਜਾ ਕੇ ਅਸੀਂ ਉਸ ਬੰਦੇ 'ਤੇ ਪਰਚਾ ਕਰਾਇਆ ਕੋਲ ਖੜ੍ਹ ਕੇ। ਠੀਕ ਹੈ, ਜਿੰਨਾ ਸਾਡਾ ਸੀਗਾ ਅਸੀਂ ਕਰਦੇ ਰਹੇ ਹਾਂ। ਅਸੀਂ ਅੱਜ ਵੀ ਨਸ਼ੇ ਦੇ ਖਿਲਾਫ ਆ, ਅਸੀਂ ਵੀ ਪੰਚਾਇਤੀ ਦੇ ਮੈਂਬਰ ਸਰਪੰਚ ਬਣੇ ਹਾਂ, ਅਸੀਂ ਹੁਣ ਵੀ ਪੂਰੇ ਫੁੱਲ ਖਿਲਾਫ ਆ। ਅਸੀਂ ਤਾਂ ਇਹੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਨਸ਼ਾ ਵੇਚਣਾ ਬੜੀ ਮਾੜੀ ਗੱਲ ਆ ਇਹ, ਕਿਉਂਕਿ ਜੇ ਅੱਜ ਕਿਸੇ ਦੇ ਬੱਚੇ ਨੂੰ ਤੁਸੀਂ ਨਸ਼ਾ ਲਾਉਂਦੇ ਹੋ, ਕੱਲ੍ਹ ਨੂੰ ਉਹ ਅੱਗ ਤੁਹਾਡੇ ਘਰੇ ਵੀ ਚੱਲ ਲੱਗਣੀ ਆ। ਕਿਉਂਕਿ ਇਹਦੇ ਨਾਲ ਪਤਾ ਕੀ ਆ, ਜ਼ਿਆਦਾਤਰ ਤਾਂ ਉਹਨਾਂ ਦੇ ਆਪਦੇ ਬੱਚੇ ਵੀ ਪੀਂਦੇ ਨੇ, ਜ਼ਿਆਦਾਤਰ ਤਾਂ ਨਸ਼ੇ ਜਿਹੜੇ ਵੇਚਦੇ ਉਹਨਾਂ ਦੇ ਆਪਦੇ ਬੱਚੇ ਵੀ ਪੀਂਦੇ ਨੇ, ਉਹਨਾਂ ਦੇ ਬੱਚੇ ਆਪਦੇ ਵੀ ਪੀ ਰਹੇ ਨੇ, ਉਹਨਾਂ ਦੇ ਬੱਚੇ ਜਿਹੜੇ ਨਸ਼ਾ ਆਪ ਵੀ ਪੀ ਰਹੇ, ਵੇਚਦੇ ਤੇ ਆਪ ਪੀਂਦੇ ਵੀ ਨੇ ਉਹ। ਤੇ ਦੂਜਾ ਨੰਬਰ ਇਹ ਆ ਕਿ ਜ਼ਿਆਦਾ ਤਾਂ ਸਰਪੰਚਾਂ ਨੂੰ, ਜਿਹੜੇ ਪੁਰਾਣੇ ਸਰਪੰਚ ਸੀ, ਉਹਨਾਂ ਨੇ ਜ਼ਿਆਦਾ ਪ੍ਰਭਾਵਿਤ ਕੀਤਾ ਇਹ ਨਸ਼ਾ।
ਹੁਣ ਜਿਸ ਤਰ੍ਹਾਂ ਕਿ ਬਾੜੇਵਾਲ ਡੋਗਰਾ ਦੇ ਜਿਹੜੇ ਸਰਪੰਚ ਨੇ ਚਮਕੌਰ ਸਿੰਘ ਜੀ, ਉਹਨਾਂ ਵੱਲੋਂ ਇੱਕ ਕਮੇਟੀ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ, ਕੀ ਲੱਗਦਾ ਤੁਸੀਂ ਉਹਨਾਂ ਨਾਲ ਸਹਿਮਤ, ਤੁਸੀਂ ਉਹਨਾਂ ਦਾ ਸਾਥ ਦੇਂਗੇ?
ਬਹੁਤ ਵਧੀਆ ਉਪਰਾਲਾ ਜੀ ਇਹ। ਜੇ ਕੋਈ ਨਸ਼ੇ ਦੇ ਖਿਲਾਫ, ਚਾਹੇ ਮੇਰੇ ਅੰਕਲ ਜੀ ਬਾੜੇਵਾਲ ਤੋਂ ਬਹੁਤ ਵਧੀਆ ਗੱਲ ਕੀਤੀ ਉਹਨਾਂ ਨੇ ਤੇ ਵੀ ਜੇ ਤਾਏ ਤਾਏ ਸੋਰੀ ਤਾਇਆ ਜੀ, ਤੇ ਬੜੀ ਵਧੀਆ ਗੱਲ ਗੱਲ ਕੀਤੀ ਉਹਨਾਂ ਨੇ। ਤੇ ਇਹੋ ਜਿਹੇ ਤਾਂ ਇਨਸਾਨ ਚਾਹੀਦੇ ਨੇ ਆਪਾਂ ਨੂੰ ਵੀ ਜਿਹੜੇ ਪਹਿਲ ਦੇ ਆਧਾਰ 'ਤੇ ਇਹੋ ਜਿਹੇ ਕਦਮ ਚੱਕਣ ਵੀ ਨਸ਼ੇ ਦੇ ਖਿਲਾਫ। ਉਹ ਨਸ਼ੇ ਦੇ ਵਿੱਚ ਲੱਗਦਾ ਨਹੀਂ ਆਪਣਾ ਇਕੱਲਾ ਤਲਵੰਡੀ ਹੋਈ ਆ, ਪੂਰਾ ਪੰਜਾਬ ਹੀ ਨਸ਼ੇ ਦੇ ਗ੍ਰਿਫਤ 'ਚ ਆਇਆ ਹੋਇਆ।
ਜੇ ਇਹੋ ਜਿਹੇ ਇਨਸਾਨ ਮੂਹਰੇ ਕੋਈ ਕਦਮ ਚੱਕਣਗੇ ਤੇ ਲੱਗਦਾ ਵੀ ਇਹ ਬੰਦ ਹੋ ਸਕਦਾ ਹੈ, ਕੋਈ ਵੱਡੀ ਗੱਲ ਨਹੀਂ ਕਿ ਇਹ।
ਪਿੰਡ ਦੇ ਵਿੱਚ ਕਿੰਨੇ ਕੁ ਮੋਹਤਬਾਰ ਬੰਦੇ ਨੇ?
ਮੋਹਤਬਾਰ ਤਾਂ ਸਾਡੇ ਹੈਗੇ ਘੱਟੋ ਘੱਟ ਨਹੀਂ ਪਿੰਡ ਦੇ ਵਿੱਚ ਸਾਰਾ ਮੋਹਤਬਾਰ ਹੀ ਆ ਪਿੰਡਾਂ ਦਾ।
ਟੋਟਲ ਪਿੰਡ ਦੀ ਆਬਾਦੀ ਕਿੰਨੀ ਹੈ?
ਸਾਰਾ ਪਿੰਡ ਹੀ ਪੂਰਾ ਮੋਹਤਬਾਰਾਂ ਦਾ ਹੀ ਹੈ।
ਟੋਟਲ ਪਿੰਡ ਦੀ ਆਬਾਦੀ ਕਿੰਨੀ ਹੈ?
ਆਬਾਦੀ ਤਾਂ ਹੈਗੀ ਦੋ ਤਿੰਨ ਹਜ਼ਾਰ।
ਦੋ ਤਿੰਨ ਹਜ਼ਾਰ ਆਬਾਦੀ ਹੈ। ਇਹ ਤਾਂ ਹੈ ਨਹੀਂ ਦੋ ਤਿੰਨ ਹਜ਼ਾਰ ਹੀ ਨਸ਼ਾ ਕਰਦਾ ਹੋਵੇਗਾ।
ਨਹੀਂ ਨਹੀਂ ਨਹੀਂ, ਕਈ ਬੰਦੇ ਹੈਗੇ ਆ ਜਿਹੜੇ ਸਾਫ਼ ਸੁਥਰੇ ਨੇ।
ਤੇ ਜਿਹੜੇ ਸਾਫ਼ ਸੁਥਰੇ ਨੇ ਉਹੀ ਇੱਕ ਮੁਹਿੰਮ ਚਲਾ ਰਹੇ ਨੇ, ਉਹੀ ਖੜ ਜਾਣ, ਕੀ ਲੱਗਦਾ ਵਾ?
ਨਹੀਂ ਸਰ, ਸਾਨੂੰ ਪਿੰਡ ਤੇ ਪੂਰਾ ਆਸ ਆ ਵੀ ਸਾਡੀ ਉਹਨਾਂ ਨੇ ਦੇਖਦਿਆਂ ਹੋਇਆਂ ਵੀ ਜੇ ਬੰਦੇ ਵਧੀਆ ਨੇ, ਇਹਨਾਂ ਨੇ ਪੰਚਾਇਤ ਚੇਂਜ ਕੀਤੀ ਆ, ਪੰਚਾਇਤ ਸਰਪੰਚ ਬਣਾਇਆ, ਸਾਨੂੰ ਮੈਂਬਰ ਬਣਾਇਆ। ਜਿੱਥੇ ਲੱਗਦਾ ਸੀਗਾ ਵੀ ਸਾਨੂੰ ਮੈਂ ਇਸ ਹਿਸਾਬ ਨਾਲ ਵੀ ਮੇਰੀਆਂ ਬਾਰਾਂ ਤੇਰਾਂ ਵੋਟਾਂ ਸੀ ਆਪਦੇ ਘਰ ਦੀਆਂ, ਅਤੇ ਜੇ ਸਾਨੂੰ ਲੋਕਾਂ ਨੇ ਇਸ ਲਾਇਕ ਸਮਝਿਆ ਤੇ ਤਾਂ ਵੋਟਾਂ ਪਈਆਂ ਨੇ, ਪਿੰਡ 'ਚ ਪਈਆਂ ਨੇ।
ਤੇ ਤੁਸੀਂ ਹੁਣ ਮੈਸੇਜ ਕੀ ਦੇਣਾ ਚਾਹੋਗੇ, ਸੁਨੇਹਾ ਕੀ ਦੇਣਾ ਚਾਹੋਗੇ?
ਮੈਸੇਜ ਸਰ ਸਾਡਾ ਤਾਂ ਇਹੀ ਮੈਸੇਜ ਹੋਊਗਾ ਵੀ ਪਹਿਲ ਦੇ ਆਧਾਰ 'ਤੇ ਜਿੰਨੇ ਵੀ ਬੰਦੇ ਮੋਹਤਬਰ ਨੇ ਜਾਂ ਜਾਂ ਕੋਈ ਐਂਟੀ ਵੀ ਜਾਂ ਕੋਈ, ਪਹਿਲੀ ਗੱਲ ਅਸੀਂ ਕਿਸੇ ਨੂੰ ਐਂਟੀ ਮੰਨਦੇ ਨਹੀਂ ਇਸ ਚੀਜ਼ ਦੇ ਵਿੱਚ, ਅਤੇ ਸਾਰੇ ਇੱਕ ਰਲ ਕੇ ਇਕੱਠੇ ਹੋ ਕੇ ਇਹ ਜਿਹੜਾ ਆਪਣੇ ਕੋਹੜ ਆ ਨਸ਼ੇ ਦਾ, ਸਾਰੇ ਇਕੱਠੇ ਹੋ ਕੇ ਹੰਭਲਾ ਮਾਰ ਕੇ ਇਹਨੂੰ ਖਤਮ ਕਰੋ। ਚਾਹੇ ਤੁਹਾਡਾ ਵੀ ਬੜਾ ਧੰਨਵਾਦ ਆ ਕਿ ਤੁਸੀਂ ਇਹ ਘਰ ਘਰ ਜਾ ਕੇ ਇਕੱਲੇ ਇਕੱਲੇ ਦਾ ਪ੍ਰੇਰਿਤ ਕਰ ਰਹੇ ਹੋ ਨਸ਼ੇ ਤੋਂ, ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਇਹੋ ਜਿਹੇ ਪ੍ਰੈਸ ਰਿਪੋਰਟਰ ਹੋਰ ਹੋਣ ਅਤੇ ਮੈਨੂੰ ਲੱਗਦਾ ਵੀ ਜੇ ਉੱਪਰ ਤੱਕ ਗੱਲਾਂ ਪਹੁੰਚਾਈਆਂ ਜਾਣ ਤਾਂ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਹੋਣ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗੂਗਾ।
ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਸਨ ਸਾਡੇ ਨਾਲ ਅ, ਤਲਵੰਡੀ ਪਿੰਡ ਦੇ ਪੰਚ ਜੋਰਾ ਸਿੰਘ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ, ਨਸ਼ੇ ਨੂੰ ਲੈ ਕੇ ਗੱਲਬਾਤ ਕੀਤੀ ਹੈ। ਇਹਨਾਂ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ ਕਿ ਪਿੰਡ ਦੇ ਵਿੱਚ ਕਿਸ ਤਰ੍ਹਾਂ ਨਸ਼ਾ ਖਤਮ ਹੋਵੇ। ਇਹਨਾਂ ਵੱਲੋਂ ਇੱਕ ਕਮੇਟੀ ਵੀ ਬਣਾਈ ਜਾਏਗੀ ਜਾ- ਜਾਵੇਗੀ ਤਾਂ ਕਿ ਜਿਹੜਾ ਪਿੰਡ ਦੇ ਵਿੱਚ ਕਿਸ ਤਰ੍ਹਾਂ ਨਸ਼ੇ ਨੂੰ ਰੋਕਥਾਮ ਔਰ ਜਿਹੜੇ ਕਾਫੀ ਕੁਝ ਕਾਰਗੁਜ਼ਾਰੀਆਂ ਕੀਤੀਆਂ ਜਾਣਗੀਆਂ। ਹਲੇ ਕਿ ਇਹਨਾਂ ਵੱਲੋਂ ਸਰਪੰਚ ਹਲੇ ਸਰਪੰਚ ਔਰ ਪੰਚ ਹਲੇ ਬਣੇ ਆ, ਹੌਲੀ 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 ਇਹਨਾਂ ਵੱਲੋਂ ਜਿਹੜੀ ਮੁਹਿੰਮ ਚਲਾਈ ਜਾਵੇਗੀ ਨਸ਼ਾ ਖਤਮ ਕਰਨ ਦੀ ਔਰ ਪ੍ਰਸ਼ਾਸਨ ਤੱਕ ਵੀ ਇਹਨਾਂ ਵੱਲੋਂ ਪਹੁੰਚ ਕੀਤੀ ਜਾਵੇਗੀ। ਬਾਕੀ ਹੋਰ ਵੀ ਨਵੇਂ ਆਪ ਲੈ ਕੇ ਹਾਜ਼ਰ ਹੋਵਾਂਗੇ।